ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੂਟਾ ਸਿੰਘ ਸ਼ਾਦ ਦਾ ਲਿਖਿਆ ਹੋਇਆ ਨਾਵਲ ਰੋਹੀ ਦਾ ਫੁੱਲ ਦਾ ਤੀਜਾ ਭਾਗ ਪੜ੍ਹਨ ਜਾ ਰਹੇ ਹਾਂ। ਇਸ ਵਾਰ ਪਾਣੀ ਨਹਿਰ ਵਿੱਚ ਥੋੜ੍ਹਾ ਪਛੜ ਕੇ ਆਇਆ ਸੀ। ਵਾਰੀ ਬਹੁਤ ਕੀਮਤੀ ਸੀ। ਫਸਲ ਦੇ ਸੁੱਕ ਜਾਣ ਦਾ ਪੂਰਾ ਡਰ ਸੀ। ਮੈਂ ਵੀ ਪਾਣੀ ਤੇ ਚੱਲਾਂਗੀ, ਸਰਦਾਰਨੀ ਨੇ ਜਗਰੂਪ ਨੂੰ ਕਿਹਾ। ਪਾਣੀ ਰਾਤ ਦੇ 11 ਵਜੇ ਮਿਲਣਾ ਸੀ। ਮਾਂ ਜੀ, ਤੁਸੀਂ ਕੀ ਕਰੋਗੇ? ਜਗਰੂਪ ਨੇ ਕਿਹਾ। ਤੈਨੂੰ ਨਹੀਂ ਕਾਕਾ ਪਤਾ, ਪਿਛਲੀ ਵਾਰੀ ਵੀ ਪਾਣੀ ਤੇ ਗੜਬੜ ਹੋਣ ਲੱਗੀ ਸੀ। ਸਰਦਾਰਨੀ ਜਾਣਦੀ ਸੀ, ਪਿਛਲੇ ਖੇਤ ਵਾਲੇ ਰਾਤ ਸਮੇਂ ਖਾਲ 'ਚ ਮੋਹਰੀ ਕਰ ਲੈਂਦੇ ਹਨ ਤੇ ਫਿਰ ਜਦ ਪਾਣੀ ਜ਼ੋਰ ਨਾਲ ਟੁੱਟ ਜਾਂਦਾ ਸੀ ਤਾਂ ਬਚਦਾ ਨਹੀਂ ਸੀ। ਇਸ ਤਰ੍ਹਾਂ ਬਹੁਤ ਸਾਰਾ ਪਾਣੀ ਖਰਾਬ ਹੋ ਜਾਂਦਾ। ਰਾਤ ਦੇ ਠੀਕ 11 ਵਜੇ ਸਰਦਾਰਨੀ ਖੇਤ ਪਹੁੰਚ ਗਈ। ਪਾਣੀ ਖੇਤ 'ਚ ਲੱਗ ਰਿਹਾ ਸੀ, ਪਰ ਥੋੜ੍ਹੀ ਦੇਰ ਮਗਰੋਂ ਖਾਲ 'ਚ ਪਾਣੀ ਘਟ ਗਿਆ। ਸਰਦਾਰਨੀ ਖਾਲ ਤੇ ਪਿੱਛੇ ਨੂੰ ਤੁਰ ਪਈ। ਉਸ ਦੇ ਹੱਥ ਵਿੱਚ ਟਾਰਚ ਸੀ ਤੇ ਇੱਕ ਹੱਥ ਬੰਦੂਕ। ਜਿਸ ਘਰ ਤੇ ਉਸ ਨੂੰ ਸ਼ੱਕ ਸੀ, ਉਸ ਦੇ ਖੇਤ ਵਿੱਚ ਹੀ ਪਾਣੀ ਟੁੱਟਿਆ ਸੀ। ਪਾਣੀ ਬੰਨ੍ਹ ਲਿਆ, ਪਰ ਬੜੀ ਮੁਸ਼ਕਲ ਨਾਲ। ਸਰਦਾਰਨੀ ਥਾਂ ਤੇ ਹੀ ਛੁਪ ਕੇ ਬੈਠ ਗਈ। ਤਕਰੀਬਨ ਅੱਧੇ ਘੰਟੇ ਮਗਰੋਂ ਕਿਸੇ ਨੇ ਉਸੇ ਮੂੰਹ ਤੇ ਆ ਟੱਕ ਮਾਰਿਆ। ਸਰਦਾਰਨੀ ਨੇ ਫੈਰ ਕਰ ਦਿੱਤਾ। ਉਹ ਆਦਮੀ ਘਬਰਾ ਕੇ ਥਾਂ ਤੇ ਹੀ ਡਿੱਗ ਪਿਆ। ਉਸ ਦੇ ਗੋਲੀ ਨਹੀਂ ਲੱਗੀ ਸੀ। ਸਰਦਾਰਨੀ ਨੇ ਖੇਤੋਂ ਬੰਦੇ ਬੁਲਾ ਕੇ ਉਸ ਨੂੰ ਕਾਬੂ ਕਰ ਲਿਆ। ਰਾਤ ਸਮੇਂ ਜੀਪ 'ਚ ਸੁੱਟ ਕੇ ਥਾਣੇ ਪਹੁੰਚਾ ਦਿੱਤਾ। ਥਾਣੇਦਾਰ ਨੇ ਉਸ ਨੂੰ ਬਹੁਤ ਕੁੱਟਿਆ। ਅਗਲੇ ਦਿਨ ਪੰਚਾਇਤ ਉਸ ਬੰਦੇ ਨੂੰ ਛੁਡਾਉਣ ਲਈ ਸਰਦਾਰਨੀ ਪਾਸ ਆਈ। ਸਰਦਾਰਨੀ ਨੇ ਤੁਰੰਤ ਹੀ ਰਾਜ਼ੀਨਾਮਾ ਲਿਖ ਦਿੱਤਾ। ਪੁਲਿਸ ਨੇ ਉਸ ਬੰਦੇ ਨੂੰ ਛੱਡ ਦਿੱਤਾ। ਮਾਂ ਜੀ, ਮੈਂ ਨਹੀਂ ਚਾਹੁੰਦਾ ਤੁਸੀਂ ਖੇਤ 'ਚ ਜਾਇਆ ਕਰੋ। ਫੇਰ ਮੈਨੂੰ ਬਹੂ ਲਿਆ ਦੇ, ਮੈਂ ਉਸ ਨਾਲ ਰੁੱਝੀ ਰਿਹਾ ਕਰਾਂਗੀ। ਇਤਨੀ ਛੇਤੀ ਨਹੀਂ, ਜਗਰੂਪ ਚਿੜੀ ਫੂੰਝਾ ਛੁਡਾ ਗਿਆ। ਕੁਝ ਦਿਨ ਬੀਤ ਗਏ। ਜਗਰੂਪ ਸਿਆਂ, ਕਾਕਾ ਮੁਕਤਸਰੀਆਂ ਨੂੰ ਕੀ ਜਵਾਬ ਭੇਜੀਏ? ਕਾਹਦੇ ਵਾਸਤੇ? ਰਿਸ਼ਤੇ ਵਾਸਤੇ। ਨਾ ਭੇਜ ਦਿਓ। ਨਾ ਕਾਕਾ, ਘਰਾਣਾ ਬਹੁਤ ਵੱਡਾ ਏ ਤੇ ਲੜਕੀ ਮੈਨੂੰ ਪਸੰਦ ਐ। ਹੁਣੇ-ਹੁਣੇ BA ਕਰਕੇ ਹਟੀ ਐ। ਮੈਂ ਤਾਂ ਉਹਨਾਂ ਨੂੰ ਹਾਂ ਭੇਜ ਦਿਆਂਗੀ। ਜਗਰੂਪ ਤੁਰ ਗਿਆ ਸੀ। ਉਹ ਚਾਹੁੰਦਾ ਵੀ ਦੱਸ ਨਹੀਂ ਸਕਦਾ ਸੀ ਕਿ ਉਸ ਨੇ ਲੜਕੀ ਪਸੰਦ ਕਰ ਰੱਖੀ ਸੀ। ਲੜਕੀ ਦਾ ਖ਼ਤ ਹਰ ਹਫ਼ਤੇ ਆਉਂਦਾ ਰਹਿੰਦਾ ਸੀ। ਜਗਰੂਪ ਟਰੈਕਟਰ ਲੈ ਕੇ ਖੇਤ ਵਾਹੁਣ ਚਲਾ ਗਿਆ। ਸਰਦਾਰਨੀ ਉਸ ਦੀ ਰੋਟੀ ਲੈ ਕੇ ਖੇਤ ਪਹੁੰਚ ਗਈ। ਜਗਰੂਪ ਨੂੰ ਮਾਂ ਦਾ ਖੇਤ ਆਉਣਾ ਚੰਗਾ ਨਹੀਂ ਲੱਗਿਆ ਸੀ, ਪਰ ਉਹ ਚੁੱਪ ਰਿਹਾ। ਸਰਦਾਰਨੀ ਬੰਨੇ ਤੇ ਖੜ੍ਹੀ ਜ਼ਮੀਨ ਵੇਂਹਦੀ ਦੇਖਦੀ ਰਹੀ। ਨਾਲ ਹੀ ਰਾਹ ਸੀ। ਦੋ ਰਾਹੀ ਜਾ ਰਹੇ ਸਨ, ਜਿਹੜੇ ਸਰਦਾਰਨੀ ਵੱਲ ਬਿੱਟ-ਬਿੱਟ ਤੱਕਦੇ ਜਾ ਰਹੇ ਸਨ।
"ਉੱਥੇ ਲੈ ਚੱਲ ਚਰਖਾ ਮੇਰਾ, ਜਿੱਥੇ ਤੇਰਾ ਹਲ ਵਗਦਾ," ਇੱਕ ਨੇ ਹੱਸ ਕੇ ਕਿਹਾ। "ਪਿਆਰ ਹੋਵੇ ਤਾਂ ਇਹ ਰਾਤ ਨਾਲ ਸੁੱਤੀ ਰਹੀ ਹੋਵੇ ਤੇ ਇਹ ਵੇਖ ਲਾ, ਸਵੇਰੇ ਹੀ ਦਰਸ਼ਨਾਂ ਨੂੰ ਆ ਖੜ੍ਹੀ ਹੋਈ," ਦੂਜੇ ਰਾਹੀ ਨੇ ਕਿਹਾ। ਸਰਦਾਰਨੀ ਨੂੰ ਝੁਣਝੁਣੀ ਆਈ। ਉਸ ਦਾ ਪਿੰਡਾ ਸ਼ਰਮ ਤਰੇਲੀ ਨਾਲ ਭਿੱਜ ਗਿਆ। ਜਿਉਂ-ਜਿਉਂ ਟਰੈਕਟਰ ਨਜ਼ਦੀਕ ਆਉਂਦਾ ਗਿਆ, ਉਸ ਦੇ ਸੀਨੇ ਦੀ ਧੜਕਣ ਤੇਜ਼ ਹੁੰਦੀ ਗਈ। ਉਸ ਦੀਆਂ ਨਜ਼ਰਾਂ ਸ਼ਰਮ ਨਾਲ ਧਰਤੀ 'ਚ ਧੱਸਦੀਆਂ ਗਈਆਂ। ਉਸ ਨੂੰ ਲੱਗਿਆ ਜਿਵੇਂ ਜਗਰੂਪ ਟਰੈਕਟਰ ਤੋਂ ਉੱਤਰ ਕੇ ਉਸ ਵੱਲ ਵਧਦਾ ਆ ਰਿਹਾ ਸੀ। ਉਹ ਸ਼ਰਮ ਦੀ ਮਾਰੀ ਪਿੱਛੇ ਹਟ ਰਹੀ ਸੀ। ਜਗਰੂਪ ਨੇ ਇੱਕ ਹੀ ਛਾਲ ਮਾਰ ਕੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਲਪੇਟ ਲਿਆ। ਉਸ ਦੇ ਜਵਾਨ ਸੀਨੇ 'ਚ ਤੂਫ਼ਾਨ ਵਰਗੀ ਹਿਲਜੁਲ ਹੋਈ। ਉਸ ਦੀ ਨਸ-ਨਸ ਵਿੱਚ ਕੋਈ ਗਰਮੀ ਬਿਜਲੀ ਵਾਂਗ ਕੌਂਦ ਗਈ ਹੈ। ਜਗਰੂਪ ਨੇ ਉਸ ਦੇ ਰਸ ਭਰੇ ਹੋਠਾਂ ਨੂੰ ਚੁੰਮ-ਚੁੰਮ ਰੱਤਾ ਕਰ ਦਿੱਤਾ ਹੈ ਤੇ ਉਸ ਦਾ ਸਾਰਾ ਸਰੀਰ ਰੇਸ਼ਮੀ ਰੁਮਾਲ ਬਣ ਕੇ ਉਸ ਦੀ ਬੁੱਕਲ ਵਿੱਚ ਗੁਆਚ ਗਿਆ ਹੈ। "ਮਾਂ ਜੀ।" "ਹੂੰ।" ਸਰਦਾਰਨੀ ਘਬਰਾ ਗਈ। "ਰੋਟੀ ਦਿਓ।" ਜਗਰੂਪ ਟਰੈਕਟਰ ਬੰਦ ਕਰਕੇ ਰੋਟੀ ਖਾਣ ਲਈ ਉਸ ਦੇ ਪਾਸ ਆ ਗਿਆ ਸੀ। ਸਰਦਾਰਨੀ ਨੇ ਆਪਾ ਸੰਭਾਲਿਆ, ਮਤਾਂ ਉਸ ਦੀ ਚੋਰੀ ਫੜੀ ਜਾਵੇ। ਉਹ ਆਪਣੀਆਂ ਨਜ਼ਰਾਂ ਬੋਚ ਰਹੀ ਸੀ, ਮਤਾਂ ਜਗਰੂਪ ਉਹਨਾਂ 'ਚੋਂ ਕੁਝ ਪੜ੍ਹ ਲਵੇ। ਜਗਰੂਪ ਨੇ ਖਾਣਾ ਖਾ ਕੇ ਮੁੜ ਟਰੈਕਟਰ ਤੋਰ ਲਿਆ। ਸਰਦਾਰਨੀ ਨੇ ਸ਼ਰਮਿੰਦਾ ਨਜ਼ਰਾਂ ਮੁੜ ਜਗਰੂਪ ਦੇ ਟਰੈਕਟਰ 'ਤੇ ਗੱਡ ਦਿੱਤੀਆਂ। ਉਹ ਕਿੰਨਾ ਹੀ ਚਿਰ ਟਰੈਕਟਰ ਦੀ ਸੀਟ ਉੱਪਰ ਜਗਰੂਪ ਨਾਲ ਬੈਠ ਕੇ ਟਰੈਕਟਰ ਚਲਾਂਦੀ ਰਹੀ। ਸੁਪਨਾ ਟੁੱਟਦਾ ਸੀ ਤਾਂ ਉਹ ਥਾਂ 'ਤੇ ਹੀ ਖੜ੍ਹੀ ਜਗਰੂਪ ਵੱਲ ਤੱਕਦੀ ਰਹੀ ਸੀ। ਮੁੜ-ਮੁੜ ਪਿੱਛੇ ਝਾਕਦੀ ਉਹ ਜੀਪ ਪਾਸ ਪਹੁੰਚ ਗਈ। ਉਸ ਦਾ ਜੀਪ ਸਟਾਰਟ ਕਰਨ ਨੂੰ ਦਿਲ ਨਹੀਂ ਕਰਦਾ ਸੀ, ਪਰ ਉਹ ਜੱਕਾਂ-ਤੱਕਾਂ ਕਰਦੀ, ਘੁੱਟਾਂ ਪਾਟੀ ਝਾਕਦੀ ਘਰ ਵੱਲ ਤੁਰ ਪਈ। ਉਸ ਦੀ ਜੀਪ ਬਾਰ-ਬਾਰ ਖੜ੍ਹ ਜਾਂਦੀ ਸੀ ਤੇ ਨਜ਼ਰਾਂ ਜਗਰੂਪ ਦੇ ਟਰੈਕਟਰ ਵੱਲ ਉੱਲਰ ਜਾਂਦੀਆਂ ਸਨ। ਘਰ ਪਹੁੰਚ ਕੇ ਪਤਾ ਨਹੀਂ ਕਿਉਂ ਉਸ ਮੁਕਤਸਰੀਆਂ ਨੂੰ ਨਾਂਹ ਭੇਜ ਦਿੱਤੀ। ਸਾਹਨੂ ਔਰਤ ਨੇ ਕਾਰਨ ਪੁੱਛਿਆ ਤਾਂ ਉਹ ਕੋਈ ਕਾਰਨ ਨਾ ਦੱਸ ਸਕੀ। ਜਗਰੂਪ ਸ਼ਾਮ ਤੱਕ ਜ਼ਮੀਨ ਵਾਹੁੰਦਾ ਰਿਹਾ। ਉਹ ਵਰਾਂਡਿਆਂ 'ਚ ਖੜ੍ਹੀ ਬਾਹਰ ਵੱਲ ਝਾਕਦੀ ਰਹੀ। ਪਤਾ ਨਹੀਂ ਕਿਉਂ ਉਹਦਾ ਮਨ ਬੇਤਾਬੀ ਨਾਲ ਜਗਰੂਪ ਨੂੰ ਉਡੀਕ ਕਰ ਰਿਹਾ ਸੀ। ਉਡੀਕ ਉਸ ਨੂੰ ਸੁਆਦ-ਸੁਆਦ ਕਰ ਰਹੀ ਸੀ ਤੇ ਬੇਤਾਬ ਵੀ। ਟਰੈਕਟਰ ਦੀ ਗੂੰਜ ਸੁਣਾਈ ਦਿੱਤੀ ਤਾਂ ਉਸ ਦੇ ਕੱਪੜੇ ਇੱਕਦਮ ਮੁੜ੍ਹਕੇ ਨਾਲ ਭਿੱਜ ਗਏ। ਉਸ ਨੇ ਜਗਰੂਪ ਨੂੰ ਰੀਝ ਨਾਲ ਤੱਕਿਆ। ਉਸ ਦਾ ਦਿਲ ਕੀਤਾ ਉਹ ਜਗਰੂਪ ਦੇ ਕੱਪੜੇ ਖੁਦ ਲਾਹੇ ਤੇ ਉਸ ਦੇ ਥੱਕੇ ਪੱਟਾਂ 'ਤੇ ਬਾਹਾਂ ਘੁੱਟੇ। ਪੱਟ ਸ਼ਬਦ ਨੇ ਉਸ ਦੇ ਅੰਦਰ ਇੱਕ ਛੁਣਛੁਣੀ ਛੇੜੀ। "ਨਹਾ ਲੈ," ਉਸ ਨੇ ਜਗਰੂਪ ਨੂੰ ਵੱਖਰੇ ਹੀ ਅੰਦਾਜ਼ ਵਿੱਚ ਕਿਹਾ। ਉਸ ਨੂੰ ਖੁਦ ਪਤਾ ਨਹੀਂ ਲੱਗ ਰਿਹਾ ਸੀ ਕਿ ਉਹ ਕਿਸ ਤਰ੍ਹਾਂ ਕਹਿ ਰਹੀ ਸੀ। ਜਗਰੂਪ ਗੁਸਲਖ਼ਾਨੇ ਚਲਾ ਗਿਆ। ਉਹ ਕੁਝ ਪਲ ਖੜ੍ਹੀ ਗੁਸਲਖ਼ਾਨੇ 'ਚੋਂ ਖੜਾਕ ਸੁਣਨ ਦੀ ਉਡੀਕ ਕਰਦੀ ਰਹੀ। ਜਗਰੂਪ ਨੇ ਪਿੰਡੇ 'ਤੇ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ।
ਉਹ ਗੁਸਲਖਾਨੇ ਵੱਲ ਬੇਮਤਲਬ ਤੁਰਦੀ ਗਈ। ਉਸ ਨੇ ਜਗਰੂਪ ਦੇ ਪਿੰਡੇ 'ਤੇ ਨਜ਼ਰਾਂ ਗੱਡ ਦਿੱਤੀਆਂ। ਡੌਲੇ, ਛਾਤੀ ਤੇ ਪੱਟ, ਜਿਵੇਂ ਨਜ਼ਰਾਂ ਰੁਕ-ਰੁਕ ਟੋਹ-ਟੋਹ ਹੇਠਾਂ ਨੂੰ ਜਾ ਰਹੀਆਂ ਸਨ। ਪੱਟ ਸ਼ਬਦ ਜਿਵੇਂ ਉਸ ਦੇ ਜ਼ਿਹਨ 'ਚ ਗੂੰਜਿਆ ਤੇ ਉਸ ਦਾ ਮੁੱਖ ਰੱਤਾ ਹੋ ਗਿਆ। ਸਰੀਰ ਮੁੜ੍ਹਕੇ ਨਾਲ ਤਰ ਹੋ ਗਿਆ। ਨਵੇਂ ਨਰੋਏ ਤੇ ਭਰਵੇਂ ਸਰੀਰ 'ਤੇ ਬਣੇ ਹੋਏ ਤਿਆਰ-ਤਿਆਰ ਅੰਗਾਂ ਤੋਂ ਉਸ ਦੀਆਂ ਨਜ਼ਰਾਂ ਹਟ ਨਹੀਂ ਰਹੀਆਂ ਸਨ। "ਮਾਂ ਜੀ, ਤੁਸੀਂ?" ਜਗਰੂਪ ਨੇ ਸਰੀਰ ਤੌਲੀਏ ਵਿੱਚ ਲੁਕਾਂਦਿਆਂ ਘਬਰਾ ਕੇ ਪੁੱਛਿਆ। "ਮੈਂ ਕਿਹਾ ਤੌਲੀਆ ਪੁੱਛ ਆਵਾਂ।" ਉਸ ਆਪਣੀ ਮਾਨਸਿਕ ਅਵਸਥਾ ਨੂੰ ਅੱਧਾ ਕੁ ਬੋਚ ਕੇ ਕਿਹਾ ਤੇ ਪਿੱਠ ਭੁਆ ਕੇ ਤੁਰ ਗਈ। ਉਹ ਕਿੰਨੇ ਹੀ ਦਿਨ ਬੇਸੁੱਧ, ਨੀਮ ਪਾਗਲ ਜਿਹੀ ਬਣੀ ਰਹੀ। ਉਸ ਨੂੰ ਜੀਵਨ ਕਦੇ ਚੰਗਾ ਲੱਗਦਾ ਤੇ ਕਦੇ ਬਕਬਕਾ। ਕਦੇ ਉਹ ਬੇਹੱਦ ਖੁਸ਼ ਹੋ ਜਾਂਦੀ ਤੇ ਕਦੇ ਉਦਾਸੀ ਦੀਆਂ ਖੱਡਾਂ 'ਚ ਡਿੱਗ ਪੈਂਦੀ। ਕਦੇ ਉਹ ਬੇਹੱਦ ਖੁਸ਼-ਖੁਸ਼ ਜਗਰੂਪ ਨੂੰ ਮਿਲਦੀ, ਉਡੀਕ ਕਰਦੀ ਤੇ ਕਦੇ ਉਸ ਨੂੰ ਜਗਰੂਪ ਤੋਂ ਬੇਹੱਦ ਡਰ ਲੱਗਦਾ, ਜਿਵੇਂ ਜਗਰੂਪ ਉਸ ਨੂੰ ਹੜੱਪ ਕਰ ਜਾਵੇਗਾ। ਇੱਕ ਲਹਿਰ ਉਸ ਨੂੰ ਖੁਸ਼ੀ ਦਿੰਦੀ ਤੇ ਦੂਜੀ ਮਛਲੀ ਵਾਂਗ ਉਦਾਸੀ ਪੱਤਣ 'ਤੇ ਪਟਕ ਦਿੰਦੀ।